ਸੱਜਣੋ, ਅੱਜ ਨਾ ਕਹਿੰਦੇ ਕਾਲਾ ਕਹਿੰਦਾ ਵੀ ਕੁਝ ਵੱਖਰਾ ਕਰਨਾ ਕਰਨਾ। ਵੱਖਰਾ ਮੰਨ ਲਓ ਇਦਾਂ ਵੀ ਤਿੰਨੇ ਝੋਟੀਆਂ ਤੋਕੜਾਂ ਗੱਭਣਾਂ ਤੇ ਇੱਕ ਆਹ ਕੱਟੀ ਆ ਪਾਲਣ ਵਾਲੀ ਬਹੁਤ ਕਮਾਲ ਦੀ। ਅੱਜ ਦਾ ਲਾਟ ਆ ਜਿਹੜਾ ਬਾਈ ਕਹਿੰਦਾ ਯੂਨੀਕ ਜਿਹਾ ਕੰਮ ਕਰਾਂਗੇ। ਪਿੰਡ ਪਹੁੰਚਿਆ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਜਾਖਲ ਹਰਿਆਣਾ। ਬਾਕੀ ਤੁਸੀਂ ਨੇ ਕਾਲਾ ਦੇਖ ਹੀ ਲਿਆ ਹੋਣਾ। ਆ ਜਾ ਕਾਲੇ ਫਿਰ, ਹੋਰ ਕਿਵੇਂ ਆ?
ਠੀਕ ਹੈ ਵੀਰੇ, ਵਧੀਆ ਐਨ ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ ਆ। ਬੋਲ ਨੰਬਰ ਬੋਲ ਪਹਿਲਾਂ ਤੇਰਾ।
95920 99493 99493।
95920 99493। ਅੱਜ ਕਿਵੇਂ ਲੱਗਿਆ ਵੀ ਯਾਰ ਸਾਰੀਆਂ ਤੋਕੜ ਗੱਭਣੀ ਪਾ ਦੀ?
ਹਾਂ, ਬਸ ਤੋਕੜਾਂ ਕੱਪਣਾ ਕੁਛ ਤਾਂ ਲਾਣੇਦਾਰ ਕਰਕੇ ਤੈਨੂੰ ਪਤਾ ਮਾਲ ਲੈਤਾ ਨਹੀਂ ਗਿਆ ਆਪਣੇ ਤੋਂ।
ਠੀਕ ਆ ਗੱਲ।
ਹਾਂ, ਇਹ ਮਿੱਤਰ ਕੋਲੇ ਖੜੀਆਂ ਨੇ ਤੋਕੜਾਂ ਕੱਪਣਾ, ਮੇਰਾ ਸੌਦਾ ਹੋ ਗਿਆ, ਹਜੇ ਵੀ ਮੈਨੂੰ 2-3 ਦਿਨ ਹਲੇ ਲੱਗਦੇ ਮਤਲਬ ਕਿ ਕੰਮ ਚਲਾਉਣ 'ਚ, ਫਿਰ ਇੱਕ ਦੋ ਜਗ੍ਹਾ ਹੋਰ ਵੀ ਆਉਣਾ ਜਾਣਾ ਹੈ।
ਠੀਕ ਆ ਗੱਲ।
ਹੂੰ ਹੂੰ
ਠੀਕ ਆ ਗੱਲ। ਤੇ ਸ਼ੁਰੂਆਤ ਫਿਰ ਅੱਜ ਕਿਹੜੇ ਪਾਸੋਂ ਕਰੀਏ?
ਸ਼ੁਰੂਆਤ ਇੱਧਰੋਂ ਕਰ ਦਾਂਗੇ।
ਇੱਥੋਂ ਕਰਦੀ।
ਹਾਂ, ਇਹਦੇ ਨਾਲ ਬੱਚਾ ਹੈ, ਬੱਚੇ ਦੇ ਅੱਡ ਕੈਮਰਾ ਮਾਰਾਂ ਗੁਰੀ।
ਨਾਲ ਬੱਚਾ ਵੀ ਆ ਇਹਦੇ।
10 ਕਿਲੋ ਦੁੱਧ ਹੋਊਗਾ, 9.75 ਦੀ ਵੀ ਆਪਣੀ ਓਟ ਹੈ।
ਠੀਕ ਆ ਗੱਲ।
ਬੰਦਾ ਜਿਵੇਂ ਮਰਜ਼ੀ ਘਰੇ ਆ ਕੇ ਦੋ ਟਾਈਮ ਚੋਲੇ, ਜਿਹਨੇ ਆਨਲਾਈਨ ਮੰਗਾਣੀ ਹੈ ਉਹਦੀ ਓਟ ਹੋਊਗੀ ਆਪਾਂ ਨੂੰ।
ਠੀਕ ਆ ਗੱਲ। ਹਾਂਜੀ। ਤੇ ਵੱਡੀ ਇੱਕ, ਹਾਂ ਇੱਕ ਗੱਲ ਮੰਨ ਲਿਓ, ਛੋਟੀ ਕੋਈ ਵੀ ਨਹੀਂ, ਵੱਡੀਆਂ ਸਾਰੀਆਂ ਨੇ।
ਕੋਈ ਵਧੀਆ ਚੋਣ ਹੋਊਗਾ, ਮੋਟਾ ਵਧੀਆ ਜਾਨ ਵਾਲੀਆਂ ਝੋਟੀਆਂ ਮੱਝਾਂ ਨੇ ਯਾਰ।
ਹਾਂ, ਵੱਡੀਆਂ ਆ ਗਈਆਂ। ਤੇ ਧੋਰ ਕਾਲੇ ਖੋਲ ਕੇ ਇੱਕ ਨੰਬਰ ਤੋਂ, ਤੇ ਨਾਲ ਇਹਦਾ ਸੱਜਣੋ ਬੱਚਾ ਵੀ ਦਿਖਾ ਦੂੰ, ਕੱਟਾ ਨਾਲ ਇਹਦੇ, ਬਹੁਤ ਕਮਾਲ ਦਾ ਕੱਟਾ।
ਹਾਂ, ਇਹ ਕਿਸੇ ਨੇ ਬੱਚੇ ਹੀ ਬਾਹਲਾ ਕਮਾਲ ਦਾ ਬਾਈ।
ਤੇ ਨਸਲ ਨੁਸਲ 'ਚ ਫੁੱਲ ਆ ਗਿਆ। ਤੇ ਇੱਥੋਂ ਇੱਥੋਂ ਲੈ ਚੱਲ, ਇਹ ਲੈ ਚੱਲ ਇਹਨੂੰ। ਸਿੰਗੀ ਸੁੰਗੀ ਆ ਗਈ ਜਮਾ ਬੰਦ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਬਾਈ 3 ਕੁ ਮਹੀਨਿਆਂ ਦੀ ਹਲੇ, ਬਾਕੀ ਬੱਚੇ ਦੇ ਕੈਮਰਾ ਮਾਰ ਕੇ ਦੇਖ ਲੈ।
ਠੀਕ ਆ ਗੱਲ, ਘੁਮਾ ਲਿਆ।
ਹਾਂ ਹਾਂ, ਵੱਡੀ ਜਾਨ ਵਾਲੀ ਝੋਟੀ ਹੈ ਪੂਰੀ
ਤੇ ਵੱਡੀ ਬੁੱਢੀ ਫੁੱਲ ਆ ਗਈ ਹੈ ਨਾ। ਆ 3 ਮਹੀਨਿਆਂ ਦੀ ਸੂਈ ਹੋਈ। ਤੇ ਗੱਭਣ ਕਿੰਨੇ ਟਾਈਮ ਦੀ ਆ ਇਹ?
ਬਾਈ। ਗੱਬਣ ਹੋ ਗਈ 2 ਕੁ ਮਹੀਨਿਆਂ ਦੀ ਹੈ, 5-4 ਦਿਨ ਘੱਟ।
ਠੀਕ ਆ।
ਚੈੱਕ ਵੀ ਆਪਾਂ ਨੇ ਕਰਾ ਲਈ, ਕਲੀਅਰ ਹਲੇ ਹੋਈ ਨਹੀਂ ਹੈਗੀ, ਹੈ ਗੱਬਣ, ਇਹ ਚੀਜ਼ ਦੀ ਗਰੰਟੀ ਆਪਣੀ।
ਠੀਕ ਹੈ। ਠੀਕ ਆ। ਕੈ ਕੁ ਦਿਨਾਂ ਨੂੰ ਹੋ ਜੂ ਕਲੀਅਰ ਇਹ?
ਹਾਂ, ਬਾ 5-7 ਦਿਨਾਂ ਚ, ਹਫਤੇ 'ਚ 10 ਦਿਨਾਂ ਚ ਕਲੀਅਰ ਹੋ ਜੂਗੀ।
ਠੀਕ ਆ ਗੱਲ।
ਹਾਂ,
ਆ ਫੇਸ ਫੇਸ ਕਰ ਇਹਦਾ, ਉਧਰਲੇ ਬੰਨੇ ਫੇਸ ਤੇ ਮਰਵਾ ਕੈਮਰਾ ਇਹਦੇ, ਦਿਖਾ ਦੇ ਯਾਰ ਐਨ ਸਮਾਰ ਕੇ। ਸਿੰਗ ਬੰਦ ਆ ਤੇ ਬਾਡੀ ਬੂਡੀ ਆ ਗਈ ਬਾਹਲੀ ਕਮਾਲ ਦੀ ਯਾਰ। ਲੈ ਚੱਲ ਇਹਨੂੰ। ਚਬਾਈ ਦੀ ਕਿਵੇਂ ਆ?
ਚਵਾਈ ਮੋਟਾ ਚੋਣ ਹੋਊਗਾ ਵੀਰੇ, ਉਂਗਲ ਵਰਗਾ ਨਾ। ਬੱਚੇ ਦੀ ਮਿਲਦੀ ਹੈ ਦੋਏ ਟਾਈਮ।
ਦੁੱਧ ਕਿੰਨਾ ਹੋਣਾ?
ਦੁੱਧ 10 ਲੀਟਰ ਹੁਣ ਤਿਆਰ ਹੈ ਨਾ,
ਇਹ ਇੱਥੇ ਘੁਮਾ ਕੇ ਖੜਾ ਲਈ ਉਰਾ ਮੂੰਹ ਕਰਕੇ। 10 ਕਿਲੋ ਹੁਣ ਤਿਆਰ ਆ, ਟਾਈਮ ਦੋ ਟਾਈਮ।
ਬੱਚੇ ਦੇ ਮਿਲੂਗਾ ਇਹਨ ਦੋਏ ਟਾਈਮ, ਜਿਵੇਂ ਮਰਜ਼ੀ ਚੋਲੇ ਬੰਦਾ।
ਠੀਕ, ਉਰੀ ਰੋਕ ਲਾ, ਉਰੀ ਰੋਕ ਲਾ, ਉਰੀ ਰੋਕ ਲਾ, ਉਧਰ ਕਰ ਲਾ ਫੇਸ ਇਹਦਾ। ਇਹਦੇ ਫੇਸ ਤੇ ਮਰਵਾ ਕੈਮਰਾ, ਤੈਨੂੰ ਤਾਂ ਭਰਾ ਰੋਜ਼ ਹੀ ਦੇਖਦੇ ਨੇ। ਇੱਥੇ ਰੋਕ ਲਾ, ਇਹ ਇੱਥੋਂ ਮਾਰਦੀ ਗੈਰੀ ਕੈਮਰਾ ਕੂਮਰਾ, ਐਨ ਕਰਾ ਦੀ ਤਸੱਲੀ। ਸੁਭਾਅ ਦੀ ਠੰਡੀ ਆ, ਬਾਡੀ ਦੀ ਬਣਤਰ ਬੜੀ ਕਮਾਲ ਦੀ ਆ ਹਨਾ।
ਸਵਾਦ ਵੀ ਬੱਚੇ ਦੇ ਵੀ ਊਂ ਵੀ ਰਿੰਗ ਕੇ ਮਿਲੂਗੀ, ਐ ਨਹੀਂ ਹੈਗਾ।
ਠੀਕ ਆ, 10 ਕਿਲੋ ਹੈਗਾ।
ਹਾਂ, ਐਨ ਤਿਆਰ ਵੀਰੇ।
ਤੇ ਗੱਭਣ ਆ ਗਈ 1.75 ਮਹੀਨੇ।
ਦੋ ਦੋ ਹਾਂ ਵੀ ਚੈੱਕ ਕੇ ਹੋ ਜੂਗੀ, ਐ ਉਹ ਕੰਮ ਨਹੀਂ ਹੈਗਾ।
ਠੀਕ ਆ ਗੱਲ, 5-4 ਦਿਨ ਨੂੰ ਹੋ ਜੂ ਇਹ ਤਾਂ।
ਹਾਂ ਹਾਂ ਹਾਂ,
ਕਾਰੀਗਰ ਤਾਂ 50 ਦਿਨ ਦੀ ਵੀ ਕਰਦਾ ਨਾ।
ਨਾ ਕਰ ਆਪਾਂ ਕਰਾ ਕੇ ਲੈਂਦੇ ਵੀਰੇ ਬੰਦੇ ਨੇ।
ਠੀਕ ਹੈ, ਲੈ ਲੈ ਚੱਲ ਚੱਲ, ਜ਼ਿਆਦਾ ਨੇੜ ਨਾ ਲਾ, ਘੁਮਾ ਲੈ ਇੱਥੋਂ। ਕਿੰਨੇ ਪੈਸੇ ਇਹਦੇ ਫਿਰ?
ਇਹਦਾ ਯਾਰ 1.10 ਲੈ ਲਾਂਗੇ ਗੁਰੀ, 1,10,000 ਰੁਪਈਆ।
ਹੈਂ? 1.10।
ਹਾਂ
ਤੇ ਵੱਡੀ ਬੁੱਢੀ ਆ ਗਈ ਫੁੱਲ ਹਨਾ।
ਹਾਂ, ਪੂਰੀ ਜਾਨ ਵਾਲੀ ਝੋਟੀ ਹੈ।
ਤਾਜ ਜਮਾ ਤਾਜੀ ਨੇ ਦੁੱਧ ਕਿੰਨਾ ਕੁ ਪਾਇਆ?
ਤਾਜੀ ਨੇ 15-16 ਕਿਲੋ ਦੁੱਧ ਪਾਉਂਦੇ ਰਹੀ ਹੈ ਵੀਰੇ, ਐਨ ਤਿਆਰ।
ਵਾਹ, ਬੰਦੇ ਕਮਾ ਕੇ। ਤੇ ਸਿੰਗ ਸੁੰਗ ਆ ਗਿਆ ਸੱਜਣੋਂ ਬੰਦ ਬਿਲਕੁਲ। ਤੇ ਇਹਦੇ ਬੱਚੇ ਤੇ ਮਾਰਦੀ ਗੈਰੀ ਕੈਮਰਾ, ਉਹ ਖੜਾ ਉਧਰਲੇ ਬੰਨੇ।
ਬੱਚਾ ਕੱਲਾ ਅੱਡ ਕੱਢ ਕੇ ਲਿਆਉਣੇ ਆ, ਖੜ ਜਾ।
ਠੀਕ ਆ ਗੱਲ ਆ।
ਤੇ ਬੱਚਾ ਨਾਲ ਇਹਦੇ ਕੱਟਾ, ਇਹ ਕਹਿ ਸਕਦੇ ਆ ਬਰੀਡ ਬਰੂਡ ਕੱਟੇ 'ਚ ਫੁੱਲ ਆ ਗਈ, ਉਹ ਤੁਹਾਨੂੰ ਜ਼ਰੂਰ ਦਿਖਾ ਦਾਂਗੇ।
ਵੀਰੇ ਜੇ ਕਿਸੇ ਨੇ ਨਾ ਕੱਟਾ ਤਿਆਰ ਕਰਨਾ ਬਾਈ ਯਾਰ, ਇੱਕ ਮਿੰਟ ਖੜ ਜਾ, ਆਪਾਂ ਖੋਲ ਕੇ ਦਿਖਾ ਦਿੰਦੇ ਆ।
ਨਸਲ ਬਾਹਲੀ ਕਾਇਮ ਆ ਕੱਟੇ ਦੀ। ਹਾਂਜੀ, ਇਹਦਾ ਲੈ ਲਾਂਗੇ 1.10, ਨਾਲ ਕੱਟਾ ਦੇ ਦਾਂਗੇ 1.10 ਚ ਹੈਂ।
ਨਾਲ ਬੱਚੇ ਦੀ ਮਿਲਦੀ ਹੈ, ਬੱਚੇ ਦੀ ਮਿਲਦੀ ਹੈ।
ਤੇ ਰੰਗ ਰੁੰਗ ਵੀ ਕੱਟੇ ਦਾ ਬੜਾ ਚੰਗਾ ਨਾ। ਇਹ ਇੱਥੇ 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 ਇਹ ਇੱਥੇ ਜੇ ਰੋਕ ਲਾ,
ਬੱਚਾ ਯਾਰ ਦੁੱਧ ਨਾਲ ਪਲਿਆ ਹੋਇਆ ਬੱਚਾ ਹੈ, ਉਹ ਨਹੀਂ ਕੰਮ ਹੈਗਾ।
ਰੋਕ ਲਾ, ਰੋਕ ਲਾ, ਰੋਕ ਲਾ, ਉਰੀ ਰੋਕ ਲਾ।
ਪਹਿਲੀ ਕਿ ਤਾਂ ਦੇਖੀ ਗੁਰੀ, ਪੁੱਠਾ ਪਾਠਾ ਦੇਖ ਬੱਚੇ ਦਾ, ਲੈ
ਠੀਕ ਹੈ, ਠੀਕ ਹੈ ਗੱਲ। ਤੇ ਬਾਕੀ ਗਹਿਰੀ ਇੱਥੋਂ ਨਾ ਇਹਦੀ ਫੇਸ ਤੇ ਮਾਰ ਆ, ਲੰਬਾਈ ਲੰਬੂਈ ਕਰਾ ਦੀ ਚੈੱਕ।
ਆਹ ਚੀਜ਼ਾਂ ਦੇਖੀ ਗੁਰੀ, ਗੁਰੀ ਇੱਕ ਦੇਖ ਆਹ ਚੀਜ਼ ਦੇਖੀ ਇਹਦੀ ਆ ਕੇ ਇੱਥੋਂ ਪਿੱਛੋਂ, ਔਰ ਮੂੰਹ ਦੇਖੀ ਸਿਰ ਫੇਸ ਮੂਹਰੋਂ ਐ ਪਿਆ, ਹਾਂ ਪੂਰਾ ਲੰਬਾ ਯਾਰ।
ਇਹ ਇੱਥੋਂ, ਇਹ ਇੱਥੋਂ ਕਰਾ ਦੀ ਚੈੱਕ। ਲੰਬਾ ਆ ਗਿਆ, ਸਾਈਡ ਨੂੰ ਹੋ ਜਾ ਮਾੜਾ, ਦਿਖਾ ਦਿੰਦੇ, ਇੱਧਰਲੇ ਬੰਨੇ ਆ ਜਾ। ਇਹ ਇੱਥੋਂ ਕਰਾ ਦੀ ਗਹਿਰੀ ਚੈੱਕ। ਇਹ ਨਾਲ ਆ ਗਿਆ ਉਹਦੇ ਕੱਟਾ, ਕੱਟਾ ਹੀ ਬਾਈ ਕਹਿੰਦਾ ਚੰਗੀ ਕੰਪਨੀ ਦਾ ਇਹ।
ਯਾਰ ਆਪਾਂ ਮੈਂ ਤੈਨੂੰ ਦੱਸਾਂ, ਆਪਾਂ ਕਦੇ ਨਹੀਂ ਇਹ ਕਿਹਾ ਵੀ ਫਲਾਣੇ ਦਾ ਢਿਮਕੇ ਦਾ।
ਆ ਲੈ ਚੱਲ ਇਹਨੂੰ। ਠੀਕ ਹੈ, ਠੀਕ ਹੈ,
ਹਾਂ, ਆਪਾਂ ਜੇ ਕੋਈ ਦੱਸਦੇ ਫਿਰ ਤਾਂ ਦੇਖ ਬੋਲਣਾ ਹੈ ਨਾ।
ਆ ਲੈ ਚੱਲ, ਲੈ ਚੱਲ, ਬੰਦ ਲਈ ਜਾ ਕੇ।
ਬੱਚੇ ਦੀ ਮੈਨੂੰ ਬੱਚੇ ਦੀ ਜ਼ਿਆਦਾ ਉਹ ਹੈ ਵੀ ਯਾਰ ਕਮਾਲ ਦਾ ਬੱਚਾ ਹੈ, ਪਾਲਿਆ ਹੋਇਆ ਵਧੀਆ, ਦੁੱਧ ਤੇ ਪਾਲਿਆ ਹੋਇਆ।
ਠੀਕ ਹੈ। ਤੇ ਨਾਲ ਹੀ ਬਾਈ ਕਹਿੰਦਾ ਬੱਚਾ ਜਾਊ, 1,10,000 ਦੀ ਦੇ ਦਾਂਗੇ, ਮਾਨ ਤਾਨ ਜਾ ਉਹਦੇ ਚੋਂ।
ਮਾਨਤਾ ਨੇ ਕਰਾਂਗੇ ਕਿਉਂਕਿ ਰੇਟ ਆਪਾਂ ਨਾ ਬੜੀ ਖਿੱਚ ਕੇ ਪਾਏ ਨੇ ਜਮੀ, ਕਿਉਂਕਿ ਆਪਣਾ ਨਾ ਪਹਿਲੀ ਵੀਡੀਓ ਹੈ 20-25 ਦਿਨਾਂ ਤੋਂ ਮਹੀਨੇ ਦਾ ਵਾਂਗੂ ਹੋ ਗਿਆ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ
ਆ ਬਾਈ ਕਹਿੰਦਾ 1,10,000 ਦੀ ਦੇ ਦਾਂਗੇ। ਤੇ ਹੁਣ ਤੋਰ ਦੇ ਘੜਿਆ 2 ਨੰਬਰ ਵਾਲੀ ਹੋਰ ਕਿਤੇ ਨਸਾਂ ਨੁਸਾਂ ਰੱਸਿਆਂ ਵਾਲਾ ਕੰਮ ਹੀ ਹੈ ਨਾ।
ਪੂਰੀ ਵੀਰੇ ਪੋਲੀ ਹੈ, ਥੱਲੋਂ ਕੈਮਰਾ ਮਰਾਵਾਂਗੇ ਐਨ ਵਧੀਆ।
ਠੀਕ ਹੈ, ਰੱਸਿਆਂ ਵਾਲਾ ਕੰਮ ਆ। ਇੱਥੇ ਖੜਾ ਲੀਆਂ ਟੇਢੀ, ਉਹ ਮਾਰ ਦੂ ਕੈਮਰਾ। ਇਹ ਇੱਥੇ ਜੇ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਇਹ ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ?
ਇਹ ਤਿੰਨ ਦੀ ਬਾਈ, 3.25, ਤਿੰਨ ਦੀ ਹੈ, 5-4 ਦਿਨ ਉੱਪਰ,
ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਲੈ ਚੱਲ, ਲੈ ਚੱਲ, ਗੇੜਾ ਕਢਾ ਦੇ ਇਹਨੂੰ। ਕਿੰਨੇ ਕਿੰਨੇ ਦੀ ਚੈੱਕ ਪਾਸੇ?
ਤਿੰਨ ਤੋਂ ਉੱਪਰ ਹੀ ਆ, 5-4 ਦਿਨ ਵੀਰੇ।
ਦੁੱਧ
ਦੁੱਧ ਦਾ ਹੈ ਨਹੀਂ ਵੀਰੇ, ਦੁੱਧ ਨਾ ਮਾਤਰ ਵਾਂਗੂ ਹੈ, ਦੁੱਧ ਤਾਂ ਨਾਲ ਵੀ ਛੱਡੀ ਹੋਈ ਹੈ।
ਦੁੱਧ ਦੰਦੀ ਨਹੀਂ ਹੁਣ, ਕਮਾਲ ਹੈ। ਠੀਕ ਹੈ ਗੱਲ। ਦੁੱਧੋ ਬਾਈ ਕਹਿੰਦਾ ਛੱਡੀ ਵੀ ਆ
ਹਾਂ, ਥਣ ਪਾਸ ਕਰਾਊਗੀ ਐ ਨਾ, ਥੱਲੇ ਆ ਕੇ ਬੰਦਾ ਮਤਲਬ ਕਿ ਚੈੱਕ ਕਰਕੇ ਦੇਖ ਸਕਦਾ, ਲੈ ਜੇ।
ਤੇ
ਬਾਕੀ ਥੱਲੋਂ ਦੇਖ ਲੈ ਨਾਲ ਵੀ ਉਹ ਨਹੀਂ ਹੈਗੀ, ਪੂਰੇ ਆਰਡਰ ਵਾਲੀ ਹੈ ਝੋਟੀ, ਪੋਲੀ ਪਾਲੀ ਬਹੁਤ ਹੈ ਥੱਲੋਂ ਦੇਖ ਲੈ।
ਠੀਕ ਆ ਗੱਲ। ਤਾਜੀ ਦਾ ਕਿੰਨਾ ਕੁ ਦੁੱਧ ਰਿਹਾ?
ਤਾਜੀ ਨੇ 17 ਕਿਲੋ ਤੋਂ ਕੱਢਿਆ।
ਇਹ ਇੱਥੇ ਰੋਕ ਲੈ ਐ ਮੂੰਹ ਕਰਕੇ, ਇੱਥੋਂ ਕਰੀ ਇਹਦੇ ਨਾਲ ਆਰਡਰ ਤੇ ਮਾਰਦੀ ਗਾਂ ਵਾਲੇ ਬੰਨੇ ਕੈਮਰਾ, ਨਸਾਂ ਨੁਸਾਂ ਕਰਾ ਦੀ ਚੈੱਕ। ਇਹ ਇੱਥੋਂ ਦਿਖਾ ਦੀ, ਉਹ ਰੱਸੀ ਜਾਂਦੇ ਆ ਇਹ ਮੰਨ ਲਓ ਤੁਸੀਂ।
ਹਾਂ
ਕੱਦ ਕਾਠ ਵੀ ਚੰਗਾ। ਤਾਜੀ ਦਾ ਕਿੰਨਾ ਦੁੱਧ ਦੱਸਿਆ ਕਾਲੇ?
17 ਲੀਟਰ ਕੱਢਿਆ ਵੀਰੇ, ਦੋ ਇਹ ਝੋਟੀਆਂ ਇੱਕੋ ਘਰੋਂ ਆਈਆਂ ਨੇ, ਉਹ ਵੀ ਇਹ ਵੀ।
ਇੱਥੋਂ ਘੁਮਾ ਕੇ ਬੰਦੇ। ਠੀਕ ਆ ਗੱਲ, ਠੀਕ ਆ।
ਹਾਂ, ਗੱਬਣ ਪਹਿਲਾਂ ਦੱਬਾ ਮਾਰ ਗਈ ਬੀਦੀ।
ਗੱਬਣ ਲੇਟ ਹੋਈ ਆ ਵੀਰੇ? ਠੀਕ ਆ ਜੀ, ਘੁਮਾ ਕੇ ਲੈ ਚੱਲ ਬਾਈ। ਕਿੰਨੇ ਪੈਸੇ ਅੱਜ ਇਹਦੇ ਜਮੀ
ਇਹਦਾ ਲੱਖ ਰੁਪਇਆ ਲੈ ਲਾਂਗੇ ਯਾਰ।
ਪੂਰਾ ਮਾਨ ਤਾਨ ਕੋਈ?
ਹਾਂ, ਮਾਨ ਤਾਨ ਜੇ ਤਿੰਨੇ ਲੈਂਦਾ ਬੰਦਾ ਤਿੰਨਾਂ 'ਚ ਵੀ ਕਰ ਦਾਂਗੇ, ਤਿੰਨੇ ਨਾ ਪੂਰੇ ਪੰਜਾਬ 'ਚ ਪਹੁੰਚ ਕਰ ਦਾਂਗੇ, ਜਿੱਥੇ ਮਰਜ਼ੀ ਕਰਾ ਲੇ ਬੰਦਾ।
ਠੀਕ ਆ ਗੱਲ।
ਹਾਂ
ਤੇ ਵੱਡੀਆਂ ਆ ਗਈਆਂ ਫੁੱਲ ਬੰਦੇ ਘੁਮਾ ਕੇ। ਨੰਬਰ ਆ ਗਿਆ ਸੱਜਣੋਂ ਦੂਜਾ, ਥਣ ਪਾਸ ਕਰਾ ਦੂ ਹੁਣ?
ਹਾਂ ਵੀਰੇ, ਆਏ ਨਾ ਹੈਗਾ ਤਾਂ 2-3 ਕਿਲੋ ਦੁੱਧ।
ਠੀਕ ਆ ਗੱਲ। ਆ ਥਣ ਥੁਣ ਪਾਸ ਬਾਈ ਕਹਿੰਦਾ ਕਰਾ ਦੂ ਤੁਹਾਨੂੰ, ਵੱਧ ਘੱਟ ਵਾਲਾ ਕਹਿ ਲਈਏ ਫਾਈਨਲ ਜਿਹਾ ਹੋ ਜੂ ਕੰਮ ਆ ਇਹਦਾ।
ਹਾਂ ਇੱਕ ਟਾਈਮ ਦਾ। ਹਾਂ ਤੇ ਇੱਕ ਹੋਰ ਗਹਿਰੀ ਕੈਮਰਾ ਮਾਰੀ, ਥੱਲੋਂ ਨਾ ਬੰਦਾ ਜਿਹੜਾ ਬੰਦਾ ਪਰਖ ਵਾਲਾ, ਥੱਲੋਂ ਝੋਲੀ ਦੇਖ ਕੇ ਮੱਝ ਨੂੰ ਲੈ ਲਿਆ।
ਬਾਈ ਕਹਿੰਦਾ ਲੈ ਲਾਂਗੇ 1 ਲੱਖ। ਹਾਂਜੀ ਠੀਕ ਹੈ।
ਇਹ ਦੇਖ ਥੱਲੋਂ ਵੀ, ਹਾਂ ਵੀ ਥੱਲੋਂ ਨਾ ਝੋਲੀ ਨਾ, ਕੋਈ ਗੱਲ ਨਹੀਂ, ਲੈ ਇੱਧਰ ਹੋ ਜਾਣਾ।
ਬੰਨੇ ਹੋ ਕੈਮਰਾ ਫੇਰ ਹੀ ਮਾਰੂਗਾ, ਬੰਨੇ ਹੋ ਮਾੜਾ ਜਿਹਾ, ਉਰਲੇ ਉਰਲੇ ਬੰਨੇ ਆ ਜਾ, ਉਰਲੇ ਬੰਨੇ ਆ ਜਾ। ਇਹ ਇੱਥੋਂ ਇੱਥੋਂ ਮਾਰ ਦੀ ਗਰੀ ਕੈਮਰਾ।
ਝੋਲੀ ਜਾਲੀ ਥੱਲੋਂ ਨਾ ਦੇਖੀ ਕਿਵੇਂ ਹੈ।
ਇਹ ਇੱਥੋਂ ਦਿਖਾ ਦੀ ਮਾਰ ਕੇ ਕੈਮਰਾ, ਜਦੋਂ ਪਰਲੇ ਬੰਨੇ ਜਾਊ ਨਾ।
ਹਾਂ,
ਇਹ ਥੱਲੋਂ ਕਹਿ ਲਈਏ, ਇਹ ਥੱਲੋਂ ਪੂਰੀ ਪੋਲੀ ਆ।
ਪੂਰੀ ਝੋਲੀ ਵਾਲੀ ਝੋਟੀ ਹੈ ਯਾਰ, ਲੇਵੇ ਪੂਰਾ ਬਣਾਇਆ ਤਾਜੀ ਨੇ।
ਠੀਕ ਹੈ ਗੱਲ। ਤੇ ਹੁਣ ਮਾਰਦੇ ਘਰੀ ਆ 3 ਨੰਬਰ ਵਾਲੇ ਤੇ ਸਮੁੰਦਰੀ ਜਹਾਜ਼ ਹੀ ਹੈ ਇਹਦਾ ਨਾ।
ਹਾਂ, ਇਹਦਾ ਯਾਰ ਬਾਡੀ ਦੇਖ ਲੈ ਝੋਟੀ ਦੀ ਕਿੱਡੀ ਹੈ, ਪੂਰੀ ਵੱਡੀ, ਆਪਾਂ ਕਹਿੰਦੇ ਆ ਵੱਡਾ ਜਾਨਵਰ।
ਠੀਕ ਹੈ ਗੱਲ। ਝੋਲ ਝੂਲੇ ਦੇ ਥੱਲੇ ਵੀ ਫੁੱਲ ਆ ਗਈ ਹੈ ਨਾ।
ਝੋਲ ਵੀ ਬਹੁਤ ਥੱਲੋਂ ਪੋਲੀ, ਬਾਕੀ ਵੱਡੀ ਬਹੁਤ ਹੈ ਯਾਰ, ਵੱਡੀ ਬਹੁਤ ਹੈ।
ਤੋ ਵੱਡੀ ਤਾਂ ਦੋਨਾਂ ਨਾਲੋਂ ਜ਼ਿਆਦੇ ਹੈ। ਤੋਰ ਖੋਲ ਕੇ ਇਹਨੂੰ ਵੀ। ਇਹ ਕਿੰਨੇ ਟਾਈਮ ਦੀ ਗੱਭਣ ਕਾਲੇ?
ਇਹ 5 ਦੀ ਹੋ ਗਈ ਬਾਈ।
ਪੂਰੇ ਦੀ।
ਹਾਂ, ਦੁੱਧ ਛੱਡੀ ਹੋਈ ਹੈ ਇਹ।
ਦੁੱਧ?
ਦੁੱਧ ਤਾਂ ਦੋਏ ਝੋਟੀਆਂ ਥਣ ਪਾਸ ਕਰਾਉਣਗੀਆਂ।
ਠੀਕ ਹੈ ਗੱਲ। ਓਕੇ,
ਹਾਂ, ਇਹਦਾ ਹੈਗਾ ਇੱਕ ਟਾਈਮ 2-2 3-3 ਕਿਲੋ।
ਠੀਕ ਹੈ ਗੱਲ। ਤੇ ਦੁੱਧ ਇਹਦਾ ਕਿੰਨਾ ਰਿਹਾ ਤਾਜੀ ਦਾ ਜਮਾ ਜੈਨੂਅਨ?
ਤਾਜੀ ਨੇ ਵੀਰੇ ਫੇਰ ਉਹੀ ਅਗਲਾ ਕਹਿੰਦਾ ਪਤਾ ਨਹੀਂ ਯਾਰ ਰੱਟੇ ਲਾ ਰੱਖਿਆ ਵੀ ਇਹਨਾਂ ਦੋਆਂ ਨੇ ਇੱਕੋ ਜਿਹਾ ਦੁੱਧ ਕੱਢਿਆ ਹੋਇਆ, 18 17 18 17 ਕੱਢਦੀ ਰਹੀਆਂ ਨੇ।
ਠੀਕ ਹੈ, 17। ਠੀਕ ਹੈ ਗੱਲ। ਕਹਿ ਲਈਏ ਬਰੀਡਿੰਗ ਵਾਲੀਆਂ ਨੇ, ਜੇ ਕਿਸੇ ਸੱਜਣ ਨੇ ਬਰੀਡ ਤੇ ਕੰਮ ਕਰਨਾ, ਜਿਹੜਾ ਕਹਿ ਲਈਏ ਭਰਾ ਨੇ ਬੱਚੇ ਬੁੱਚੇ ਲੈਣੇ ਆ ਕਿਸੇ ਨੇ।
ਹਾਂ ਹਾਂ, ਬਾਕੀ ਯਾਰ ਜਿਹੜੇ ਬੰਦਾ ਦੇਖ ਲਊਗਾ ਵੀਡੀਓ ਵੀਰੇ, ਬਾਕੀ ਨਾ ਗੁਰੂ ਜਿਹੜੇ ਬੰਦੇ ਨੂੰ ਮੰਨ ਲੈਂਦਾ ਵੀਡੀਓ ਤੇ ਉਹਨੂੰ ਪਰਖ ਆਪਣੇ ਨੂੰ ਵੀ ਵੱਧ ਹੁੰਦੀ ਹੈ ਨਾ, ਪਤਾ ਉਹਨੂੰ।
ਠੀਕ ਹੈ ਗੱਲ। ਘੁਮਾ ਦੇ ਕੇਰਾਂ ਹੋਰਾ। ਤੇ ਹੁਣ ਕਰਾ ਦੂਗੀ ਥਣ ਪਾਸ। ਕੱਦ ਆ ਗਿਆ ਸੱਜਣੋਂ ਫੁੱਲ ਵੱਡਾ, ਸਿੰਗ ਸਿੰਗ ਜ਼ਰੂਰ ਖੁੱਲਾ ਕਹਿ ਸਕਦੇ ਹੋ, ਪਰ ਬਾਡੀ ਬੂਡੀ ਬਾਹਲੀ ਕਮਾਲ ਦੀ ਆ ਮੱਝ ਦੀ। ਚਵਾਈ ਦੀਆਂ ਬਾਈ ਕਹਿੰਦਾ ਪਾਸ ਹੋ ਜਾਣਗੀਆਂ।
ਚਵਾਈ ਦੀਆਂ ਪਾਸ ਜੇ ਕੋਈ ਆਨਲਾਈਨ ਮੰਗਾਈਆਂ ਤਾਂ ਆਪਣੀ ਜ਼ਿੰਮੇਵਾਰੀ ਹੋਊਗੀ, ਥੱਲੋਂ ਕੋਈ ਕਰੜੀ ਨਹੀਂ ਹੋਊਗੀ, ਪੋਲਾ ਚਵਾਈ ਹੋਊਗੀ, ਮੋਟਾ ਵੱਧ ਘੱਟ ਵੀ ਓਕੇ, ਐਨ ਓਕੇ ਨੇ ਵੀਰੇ ਸਾਰੀਆਂ।
ਹਾਂਜੀ, ਥਣ ਵੱਧ ਘੱਟ ਸਾਈਡ ਫਾਈਡ ਦੀ ਗਾਰੰਟੀ ਰਹੂ ਹਰੇਕ ਪੱਖ ਤੋਂ।
ਹਾਂ, ਚੈੱਕ ਆਪਾਂ ਕਰਾ ਕੇ ਲਿਆ, ਅਗਲੇ ਨੇ ਕਰਾਣੀਆਂ ਨੇ ਕਰਾ ਸਕਦੇ।
ਬਾਕੀ ਤੋਕੜ ਗੱਬਣ ਮੈਂ ਇਹ ਕਹਿਣਾ ਉਹਨਾਂ ਵੀ ਮਾਲਕ ਦੇ ਘਰੀ ਕਰਾ ਕੇ ਲੈ ਜਾਓ ਹਨਾ, ਮਗਰੋਂ ਕੋਈ ਦਿੱਕਤ ਵਾਲੀ ਗੱਲ ਨਹੀਂ ਰਹਿੰਦੀ ਉਹਦੇ 'ਚ।
ਹਾਂ, ਕਰਾ ਜਾਓ, ਕੋਈ ਆਪਾਂ ਨੂੰ ਇਤਰਾਜ਼ ਨਹੀਂ, ਆਪਾਂ ਕੋਈ ਇਤਰਾਜ਼ ਨਹੀਂ ਹੈਗਾ, ਆਪਾਂ ਤਾਂ ਕਰਾ ਕੇ ਲਿਆਏ ਹਾਂ, ਨਾਲੇ ਆਪਣਾ ਮਿੱਤਰ ਤੇ ਆਪਾਂ ਫੇਰ ਵੀ ਕਰਾਈਆਂ ਨੇ।
ਠੀਕ ਆ ਗੱਲ, ਠੀਕ ਆ ਗੱਲ। ਇਹਦੇ ਕਿੰਨੇ ਪੈਸੇ?
ਹਾਂ, ਇਹਦਾ 1.5 ਲਵਾਂਗੇ
1 ਲੱਖ 5। ਕਰੀ ਉਰਲੇ ਬੰਨੇ ਪਰਾਂ ਤੇ ਉਹਨੂੰ, ਜਦੋਂ ਇੱਧਰ ਨੂੰ ਜਾਊਗਾ ਇਹਦੀ ਦਿਖਾ ਦੀ। ਝੋਲ ਝੂਲ ਥੱਲਿਓਂ ਚੰਗੀ ਆ, ਕੱਦ ਆ ਗਿਆ ਚੰਗਾ।
ਬਾਈ ਯਾਰ। ਪਹਿਲੀ ਤਾਂ ਦੇਖ ਆਪਾਂ ਹਰੇਕ ਕਹਿੰਦਾ ਚਲੋ ਆਹ ਚੀਜ਼ ਨਹੀਂ ਮਿਲਦੀ ਛੇ ਛੇਤੀ ਪਿੱਛੋਂ।
ਠੀਕ ਆ ਗੱਲ। ਕੱਦ ਕਾਠ ਸੋਹਣਾ ਰੱਖਦੀ ਆ ਨਾ ਇਹਦਾ।
ਹਾਂ, ਸੂਆ ਵੀ ਤੀਜਾ ਹੀ ਹੈ ਇਹਦਾ ਰੀਜਨਲ ਬੰਦੇ ਦੇ ਘਰ ਜੰਮ ਝੋਟੀਆਂ ਦੀਆਂ।
ਠੀਕ ਆ। ਇਹਦਾ ਬਾਈ ਕਹਿੰਦਾ ਲੈ ਲਾਂਗੇ 1 ਲੱਖ ਤੇ 5। ਇੱਥੋਂ ਦਿਖਾਈ ਯਾਰ ਕਿੱਡੀ ਵੱਡੀ ਆ ਬਾਡੀ ਬੂਡੀ ਐ ਨਾ ਫੁੱਲ ਵੀ ਚੰਗੇ ਦੁੱਧ ਵਾਲੀਆਂ ਆ ਗਈਆਂ, ਤੇ ਨਾਲ ਵਾਲੀ ਵੀ ਵੱਡੀ ਆ, ਤੇ ਇੱਕ ਨੰਬਰ ਵਾਲੀ ਵੀ।
ਵੱਡੀ ਦਾ ਪੂਰੀ ਹੈ ਯਾਰ
ਛੋਟੀ ਵਾਲਾ ਕੰਮ ਨਹੀਂ ਹੈਗਾ ਕਿਸੇ 'ਚ ਵੀ ਕੋਈ ਜਮੀ ਡੱਡ ਜੀ ਮਿਲ ਜੂਗੀ, ਛੋਟੀ ਜੀ ਹੋਊਗੀ ਕੋਈ।
ਵੀਰੇ, ਛੋਟੀ ਡੰਗਰਾਂ ਵੀ ਅਗਲਾ ਪਾਲਦਾ ਹੈ ਨਾ, ਵੱਡੇ ਤੇ ਥੋੜ੍ਹਾ ਜਿਹਾ ਭਾਅ ਭੂ ਭਰਿਆ ਜਾਂਦਾ। ਜਦੋਂ ਆਪਾਂ ਆਪਣੇ ਵਰਗੇ ਵੀ ਹੁਣ ਹਰੇਕ ਬੰਦੇ ਨੇ ਇੰਨੀਆਂ ਹੀ ਲੈ ਕੇ ਤੋਕੜਾਂ ਵੇਚਣੀਆਂ ਨੇ, ਵੇਚਣ ਵੇਲੇ ਵੀ ਅਗਲਾ ਹੁਣ ਹਰੇਕ ਬੰਦਾ ਭਾਅ ਵੱਡੀ ਤੇ ਲਾਉਂਦਾ, ਵਜਨ ਵਜੂਦ ਨਾਲ ਪੈਸਾ ਖੱਪ ਜਾਂਦਾ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ। ਤੇ ਹੁਣ ਮਾਰ ਦੇਂਗਾ ਯਾਰ ਆਹ ਕੱਟੀ ਦੇ ਕੈਮਰਾ। ਧੋਰ ਕਾਲੇ ਖੋਲ ਕੇ। ਇਹਦੀ ਉਮਰ ਕਿੰਨੀ ਕੁ ਹੋਊਗੀ ਕੁੱਲ?
ਇਹਦੀ 15 ਮਹੀਨੇ ਦੀ ਕੱਟੀ ਹੈ। ਹਾਂ, ਕੁੱਲ ਵੀਰੇ ਜਮੀ ਹਾਲੇ ਦਾ 15 ਮਹੀਨੇ ਦਾ ਬੱਚਾ ਹੈ ਯਾਰ।
ਗੱਬਣ ਤਾਂ ਨਹੀਂ ਕਰਾਈ ਅਜੇ? ਠੀਕ ਆ ਗੱਲ।
ਹਾਂ, ਹਾਈਟ ਮੇਰੇ ਕੋਲੇ ਉਹ ਕੱਟੀ ਖੜੀ ਹੈ ਮੇਰੇ ਕੋਲੇ ਘਰ ਦੀ, ਉਹ ਦੋ ਬਾਈ ਉਹ ਕੱਟੀ ਖੜੀ ਹੈ ਮੇਰੇ ਕੋਲ, ਝੋਟੀ ਅੰਦਰ ਬੈਠੀ ਦੇਖਾ, ਉਹ ਦੋ ਦੰਦ ਤੋੜ ਕੇ ਗੱਬਣ ਵੀ ਹੋ ਰਹੀ ਹੈ, ਉਹਦੇ ਜਿੱਡੀ ਹੈ।
ਖੀਰੀ ਹੋਊ। ਕੱਦ ਤਾਂ ਬਾਹਲਾ ਇਹਦਾ ਨਾ, ਮੱਝ ਨਾਲੋਂ ਥੋੜੀ ਛੋਟਾ।
ਐ ਲਾ ਲੈ ਵੀ ਹੁਣ ਉਹਦਾ ਕੱਦ ਦਾ ਹਾਲੇ ਬਾਹਲਾ ਕੁਛ ਕਰਨਾ ਇਹਨੇ, ਆਹ ਝੋਟੀ ਜਿੱਡਾ ਬਣਨਾ ਪੂਰੀ ਜਿੱਡਾ।
ਠੀਕ ਆ। ਆ ਛੋਟੀ ਨਹੀਂ ਹੈਗੀ, ਆ ਗਈ ਫੁੱਲ ਵੱਡੀ ਤੇ ਸ਼ਕੀਨ ਵੀ ਫੁੱਲ ਆ ਗਈ ਹੈ ਨਾ।
ਬਾਕੀ ਰੰਗ ਬਾਜ ਦਾ ਯਾਰ ਹੋਰ ਦਾ ਸਾਰਾ ਓਕੇ ਕੰਮ ਇਹਦਾ
ਆ ਘੁਮਾ ਦੇ, ਘੁਮਾ ਦੇ ਕੇਰਾਂ ਹੋਰ ਘੁਮਾ ਦੇ। ਥਣ ਸਿੰਗਲ ਚਾਰੀ ਨੇ ਇਹਦੇ।
ਐਨ ਵੀਰੇ। ਆਪਾਂ ਨਾ ਅਗਲਾ ਕਹਿੰਦਾ ਕੱਟੀ ਪਾ ਕੇ ਵੀਡੀਓ 'ਚ, ਕੱਟੀ ਦਾ ਕਬੂਤਰ ਵਰਗੀ ਪਾਵੇ ਆ, ਦੇਖ ਲੈ।
ਠੀਕ ਆ ਗੱਲ।
ਹਾਂ, ਸਾਲੀ ਐ ਮੋਨ ਵਰਗੀ ਪਈ ਐ ਖੜਨੀ।
ਆ ਚੱਲ ਇਹ ਤਾਂ ਬਾਕੀ ਕਹਿ ਲਈਏ ਹਰੇਕ ਸੱਜਣ ਦੀ ਆਪੋ ਆਪਦੀ।
ਹਾਂ, ਆਪਣੇ ਆਪਣੀ ਸਮਝ ਆਪਾਂ, ਚਲੋ ਕੋਈ ਨਾ, ਤੇ ਮਤਲਬ ਕਿ ਮੋਨ ਵਾਂਗੂ ਖੜੀ ਐ ਵੀ ਹਾਂ ਹੈਗੀ ਐ।
ਠੀਕ ਆ ਗੱਲ, ਠੀਕ ਆ ਗੱਲ।
ਹਾਂ ਹਾਂ,
ਕੱਦ ਕੁੱਦ ਫੁੱਲ ਕਰੂ। ਕਿੰਨੇ ਕੁ ਦੁੱਧ ਵਾਲੀ ਦੀ ਆ ਇਹ?
ਦੁੱਧ ਵੀਰੇ ਨੇ ਇਹਦੀ ਮਾਂ ਨੇ 21 ਕਿਲੋ ਦੁੱਧ ਕੱਢਿਆ।
ਠੀਕ ਹੈ ਗੱਲ।
ਹਾਂ, ਸਾਰਾ ਕੁਝ ਰਿਕਾਰਡ, ਜਿਹੜੇ ਬੰਦੇ ਨਾਲ ਆਪਣਾ ਸੌਦਾ ਹੋਊਗਾ ਉਹਦੇ ਨਾਲ ਗੱਲ ਕਰਾਂਗੇ ਆਪਾਂ।
ਦਿਖਾ ਦਾਂਗੇ ਇਹਦੀ ਮਾਂ। ਠੀਕ ਹੈ ਗੱਲ।
ਹਾਂ, ਐ ਹਰੇਕ ਤੇ ਫੋਨ ਅਗਲਾ ਕਹੂ ਬਾਈ ਕਿੱਥੋਂ ਆ, ਕੌਣ ਹੈ।
ਠੀਕ ਹੈ। ਜਿਹੜੇ ਨਾਲ ਸੌਦਾ ਹੋ ਗਿਆ
ਇਹਦਾ ਫਿਰ ਹਨਾ ਜਿਹੜੇ ਸੌਦਾ ਹੋ ਗਿਆ ਉਹਦਾ ਸਾਰਾ ਉਹਨੂੰ ਰਿਕਾਰਡ ਦੇ ਦਾਂਗੇ ਆਪਾਂ, ਕਿੱਥੋਂ ਆਈ ਹੋਈ ਆ, ਕਿਵੇਂ ਹੈ।
ਉਹਨੂੰ ਬਾਈ ਕਹਿੰਦਾ ਇਹਦੀ ਮਾਦਰ ਵੀ ਦਿਖਾ ਦਾਂਗੇ, A to Z ਜਾਣਕਾਰੀ ਦੇ ਦਾਂਗੇ। ਇਹ ਜਦੋਂ ਐ ਨੂੰ ਜਾਊਗੀ ਕਹਿੰਦੀ ਇੱਥੋਂ ਦਿਖਾ ਦੀ, ਥੱਲੋਂ ਸਿਸਟਮ ਬਾਹਲਾ ਚੰਗਾ ਕੱਟੀ ਦਾ, ਝੋਲੀ ਝੂਲੀ।
ਪਹਿਲੀ ਕਿ ਥੱਲੇ ਕੈਮਰਾ ਮਾਰੀ ਹੁਣ ਦੇਖੀ ਨਾ, 15 ਮਹੀਨੇ ਦੀ ਐਂ ਲੱਗਦੀ ਹੈ ਝੋਲੀ ਥੱਲੋਂ।
ਠੀਕ ਹੈ ਗੱਲ। ਤੇ ਕੱਦ ਇਹਦਾ ਮੇਰੇ ਕੱਦ ਤੋਂ ਆਈਡੀਆ ਲਾ ਲਿਓ ਵੀ ਛੋਟੀ ਨਹੀਂ ਹੈਗੀ, ਫੁੱਲ ਕੱਦ ਕਰ ਜੂਗੀ, ਲੰਬੀ ਲੰਬੀ ਵੀ ਫੁੱਲ ਆ।
ਹਜੇ ਵੀਰੇ 15 ਮਹੀਨੇ ਦੀ ਹੈ ਹਾਲ ਤਾਂ, ਹਾਲ ਤਾਂ ਕੁਛ ਵੀ ਨਹੀਂ।
ਆ ਮੱਝ ਦੇ ਬਰਾਬਰ ਹੀ ਵਗ ਜੂ 2-4 ਮਹੀਨਿਆਂ ਨੂੰ ਕੱਟੀ, ਇਹ ਮੰਨ ਲਓ ਤੁਸੀਂ। ਥੋੜਾ ਜਿਹਾ ਜੱਕਦੀ ਆ।
ਥੱਲੇ ਮਾਰੀ ਮਾੜਾ ਕੈਮਰਾ ਹੈਰੀ ਝੋਲੀ ਤੇ ਥੱਲੇ।
ਇਹ ਇੱਥੋਂ ਕਰਾ ਦੀ ਚੈੱਕ। ਕਿੰਨੇ ਪੈਸੇ ਕਾਲੇ ਦੇ?
ਇਹਦਾ 40,000 ਰੁਪਏ।
ਕੱਲਾ 40 ਦੇ ਦਾਂਗੇ, ਮਾਨਤਾਨ ਵੀ ਕਰਾਂਗੇ।
ਹਾਂ, ਚੱਲ ਮਾਨ ਤਾਨ ਕਰ ਦਾਂਗੇ, ਵੈਸੇ ਤਾਂ ਆਪਾਂ ਵੀ ਵਧੀਆ ਰੁਪਏ ਲਾ ਕੇ ਲਿਆਏ, ਤੈਨੂੰ ਪਤਾ।
ਠੀਕ ਹੈ ਗੱਲ। 40 ਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਲੈ ਨੰਬਰ ਬੋਲ ਤੇਰਾ।
95920 99493
ਹਾਂਜੀ। 95920 99493 ਬਾਈ ਦਾ ਨੰਬਰ ਆ।
99493।
ਤਿੰਨ ਦਿਖਾ ਦੀਆਂ ਸੱਜਣੋ ਤੋਕੜ ਗੱਬਣਾ, ਇੱਕ ਦਿਖਾਤੀ ਕੱਟੀ।
ਮੋਟਾ ਚੋਣ ਹੋਊਗਾ ਝੋਟੀ ਦਾ ਇਹਦਾ, ਕਿਸੇ ਪਾਸ ਕੋਈ ਬੰਦਾ ਜੇ ਐਂ ਮੰਗਦਾ ਹੋਇਆ ਆਪਾਂ ਵੀਡੀਓ ਕਾਲ ਤੇ ਦੇਖਣੀ ਹੈ, ਵੀਡੀਓ ਕਾਲ ਤੇ ਨਹੀਂ ਗਰੰਟੀ ਹੋਊਗੀ, ਐਨ ਉਂਗਲ ਵਰਗਾ ਚੋਣ ਹੋਊਗਾ।
ਠੀਕ ਹੈ, ਠੀਕ ਹੈ ਗੱਲ। ਠੀਕ ਹੈ ਗੱਲ।
ਹਾਂ, ਰਿੰਗ ਕੇ ਮਿਲਦੀ ਆ ਬੱਚੇ ਦੇ ਐਨ।
ਆ ਜਿਹੜੇ ਵੀ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਲੈ ਜਿਓ। ਧੰਨਵਾਦ ਜੀ।